ਜੇਕਰ ਤੁਸੀਂ ਵੀ ਨਸ਼ੇ ਦਾ ਵਪਾਰ ਕਰਦੇ ਹੋ ਤਾਂ ਬਿਲਕੁਲ ਸਾਵਧਾਨ ਹੋ ਜਾਓ, ਕਿਉਂਕਿ ਜਿਹੜੇ punjab ਸਰਕਾਰ ਵੱਲੋਂ ਜਿਹੜਾ ਹੈ ਨਸ਼ਿਆਂ ਵਿਰੁੱਧ ਜਿਹੜਾ ਇੱਕ ਯੁੱਧ ਚਲਾਇਆ ਜਾ ਰਿਹਾ ਹੈ, ਜਿਸ ਦੇ ਮੁਹਿੰਮ ਜੇਕਰ ਕੋਈ ਵੀ ਨਸ਼ਾ ਕਰਦਾ ਹੋਇਆ ਜਾਂ ਵੇਚਦਾ ਹੋਇਆ ਫੜਿਆ ਜਾਂਦਾ ਹੈ ਤਾਂ ਉਸ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਹੋਊਗੀ। ਅੱਜ ਜਿਹੜਾ ਮਾਮਲਾ ਸਾਹਮਣੇ ਆਇਆ ਹੈ, ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਤੇ ਇੱਕ ਪਿੰਡ ਤੋਂ ਜਿਹੜਾ ਸਾਹਮਣੇ ਆਇਆ, ਜਿੱਥੇ ਕਿ ਗੁਰਪ੍ਰਤਾਪ ਸਿੰਘ ਤੇ ਰਸ਼ਪਾਲ ਸਿੰਘ ਨਾਮ ਦੇ ਦੋ ਵਿਅਕਤੀ ਜਿਹੜੇ ਨਸ਼ਾ ਤਸਕਰ ਦਾ ਕੰਮ ਕਰਦੇ ਸੀ। ਤੁਸੀਂ ਬਿਲਕੁਲ ਹੈਰਾਨ ਹੋ ਜਾਓਗੇ ਕਿ ਉਹਨਾਂ ਵੱਲੋਂ ਤਹਿਖਾਨੇ ਦੇ ਵਿੱਚ ਜਿਹੜਾ ਹੈ ਨਸ਼ਾ ਲੁਕਾ ਕੇ ਰੱਖਿਆ ਹੋਇਆ ਸੀਗਾ। ਜਦੋਂ ਪੁਲਿਸ punjab police ਵੱਲੋਂ ਜਦੋਂ ਸਰਚ ਆਪਰੇਸ਼ਨ ਚੱਲਦਾ ਹੈ ਤਾਂ ਉਹ ਦੋਨੋਂ ਜਿਹੜੇ ਨਸ਼ੇ ਤਸਕਰ ਫੜੇ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜਾ ਮਾਮਲਾ ਹੈ ਫਿਰੋਜ਼ਪੁਰ ਤੋਂ ਸਾਹਮਣੇ ਆਉਂਦਾ ਹੈ ਕਿ ਕਿਸ ਤਰੀਕੇ ਨਾਲ ਦੋ ਨਸ਼ੇ ਦੇ ਵਪਾਰੀਆਂ ਨੇ ਕਿਸ ਤਰੀਕੇ ਨਾਲ ਨਸ਼ਾ ਜਿਹੜਾ ਹੈ ਲੁਕਾ ਕੇ ਰੱਖਿਆ ਹੋਇਆ ਸੀਗਾ। ਤੁਹਾਨੂੰ ਦੱਸ ਦਈਏ ਕਿ ਜਦੋਂ ਗੁਰਪ੍ਰਤਾਪ ਸਿੰਘ ਤੇ ਰਸ਼ਪਾਲ ਸਿੰਘ ਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਂਦੀ ਹੈ, ਸਰਚ ਕੀਤਾ ਜਾਂਦਾ ਹੈ ਤੇ ਪਤਾ ਲੱਗਦਾ ਹੈ ਕਿ ਉਹ ਦੋਨੇ ਵਿਅਕਤੀ ਜਿਹੜੇ ਨੇ ਯਾਨੀ ਕਿ ਨਸ਼ੇ ਦਾ ਵਪਾਰ ਕਰਦੇ ਨੇ। ਸੋ ਬਿਲਕੁਲ punjab police ਜਿਹੜੀ ਹੈ ਸਰਚ ਆਪਰੇਸ਼ਨ ਲਈ ਉਹਨਾਂ ਦੇ ਘਰ ਪਹੁੰਚਦੀ ਹੈ ਤੇ ਪੂਰੇ ਘਰ ਦੀ ਜਿਹੜੀ ਹੈ ਸਰਚਿੰਗ ਕਰਦੀ ਹੈ। ਤੇ ਤੁਸੀਂ ਬਿਲਕੁਲ ਹੈਰਾਨ ਹੋ ਜਾਓਗੇ ਸੁਣ ਕੇ, ਕਿਉਂਕਿ ਪੁਲਿਸ ਵੀ ਜਿਹੜੀ ਹੈ ਹੈਰਾਨ ਹੋ ਗਈ ਸੀ ਜਦੋਂ ਉਹਨਾਂ ਦੇ ਬੈੱਡਰੂਮ ਦੇ ਵਿੱਚ ਜਾਂਦੇ ਤੇ ਕੱਪੜਿਆਂ ਦੀ ਅਲਮਾਰੀ ਜਦੋਂ ਖੋਲਦੇ ਨੇ ਤਾਂ ਉਹਨਾਂ ਨੂੰ ਕੁਝ ਇਸ ਤਰੀਕੇ ਦਾ ਦਿਖਦਾ ਹੈ ਕਿ punjab police ਬਿਲਕੁਲ ਹੱਕਾ ਬੱਕਾ ਹੋ ਜਾਂਦੀ ਹੈ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਜਦੋਂ ਜਦੋਂ ਉਹ ਅਲਮੀਰਾ ਖੋਲਦੇ ਨੇ ਤਾਂ ਬਿਲਕੁਲ ਦੇਖਿਆ ਜਾਂਦਾ ਹੈ ਕਿ ਇੱਕ ਖੂਫੀਆ ਰਾਹ ਜਿਹੜਾ ਆ ਬਣਾਇਆ ਹੋਇਆ ਤਹਿਖਾਨੇ ਦਾ, ਜਿਸ ਤਹਿਖਾਨੇ ਦੇ ਵਿੱਚ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਨਸ਼ੇ ਤੇ ਅਫੀਮ ਤੇ ਚਿੱਟਾ ਜਿਹੜਾ ਹੈ ਰੱਖਿਆ ਹੋਇਆ ਸੀਗਾ। punjab police ਵੱਲੋਂ ਪੂਰੀ ਜਿਹੜੀ ਹੈ ਜਾਂਚ ਪੜਤਾਲ ਕੀਤੀ ਜਾਂਦੀ ਹੈ, ਪੂਰਾ ਉਸ ਰਾਹ ਨੂੰ ਜਿਹੜਾ ਆ ਫਰੋਦਿਆ ਜਾਂਦਾ ਹੈ, ਪੂਰਾ ਉਸ ਰਾਹ ਦੀ ਜਿਹੜੀ ਹੈ ਸਰਚਿੰਗ ਜਿਹੜੀ ਹੈ ਕੀਤੀ ਜਾਂਦੀ ਹੈ ਤੇ ਦੇਖਿਆ ਜਾਂਦਾ ਹੈ ਕਿ ਕਾਫੀ ਮਾਤਰਾ ਦੇ ਵਿੱਚ ਜਿਹੜਾ ਨਸ਼ਾ ਉੱਥੇ ਮੌਜੂਦ ਹੈ। ਤੇ ਬਿਲਕੁਲ punjab ਸਰਕਾਰ ਬਿਲਕੁਲ ਹੱਕਾ ਬੱਕਾ ਰਹਿ ਜਾਂਦੀ ਹੈ, ਉਹ ਦੇਖ ਕੇ ਹੈਰਾਨ ਰਹਿ ਜਾਂਦੀ ਕਿ ਕਿਸ ਤਰੀਕੇ ਨਾਲ ਇਹਨਾਂ ਦੋਨਾਂ ਵਿਅਕਤੀਆਂ ਨੇ ਤਹਿਖਾਨਿਆਂ ਦੇ ਵਿੱਚ ਨਸ਼ਾ ਜਿਹੜਾ ਹੈ ਲੁਕਾ ਕੇ ਰੱਖਿਆ ਹੋਇਆ ਸੀ। ਸੋ ਬਿਲਕੁਲ ਜਦੋਂ punjab ਸਰਕਾਰ ਵੱਲੋਂ ਇਸ ਤਰੀਕੇ ਦੀ ਦੇਖਿਆ ਜਾਂਦਾ ਹੈ ਤਾਂ ਉਹਨਾਂ ਦੇ ਇੱਕ ਵੱਡੀ ਜਿੱਤ ਜਿਹੜੀ ਹੈ ਹਾਸਲ ਹੁੰਦੀ ਹੈ, ਕਿਉਂਕਿ punjab ਸਰਕਾਰ ਵੱਲੋਂ ਵੀ ਇੱਕ ਯੁੱਧ ਜਿਹੜਾ ਚੱਲ ਰਿਹਾ ਹੈ, ਯਾਨੀ ਕਿ ਇੱਕ ਮੁਹਿੰਮ ਜਿਹੜੀ ਹੈ ਚੱਲ ਰਹੀ ਹੈ ਨਸ਼ੇ ਦੇ ਵਿਰੁੱਧ। ਨਸ਼ਾ ਜੇਕਰ ਨਸ਼ਾ ਤਸਕਰ ਜੇਕਰ ਕੋਈ ਵੀ ਵਿਅਕਤੀ ਨਸ਼ਾ ਵੇਚਦਾ ਜਾਂ ਖਰੀਦਦਾ ਹੋਇਆ ਫੜਿਆ ਜਾਂਦਾ ਹੈ ਤਾਂ ਉਸ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਵੀ ਜਿਹੜੀ ਹੈ ਕੀਤੀ ਜਾਂਦੀ ਹੈ। ਸੋ ਨਾਲ ਦੀ ਨਾਲ ਸਖਤ ਤੋਂ ਸਖਤ ਕਾਰਵਾਈ ਦੇ ਨਾਲ ਉਹਦਾ ਘਰ ਵੀ ਜਿਹੜਾ ਹੈ ਤੋੜ ਦਿੱਤਾ ਜਾਂਦਾ ਹੈ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਨਸ਼ਿਆਂ ਨੂੰ ਲੈ ਕੇ ਕਾਫੀ ਜ਼ਿਆਦਾ ਖਬਰਾਂ ਤੇ ਸੋਸ਼ਲ ਮੀਡੀਆ ਤੇ ਜਿਹੜੀਆਂ ਨੇ ਵੀਡੀਓਜ਼ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਸੋ ਬਿਲਕੁਲ punjab ਸਰਕਾਰ ਵੱਲੋਂ ਜਿਹੜਾ ਮੁਹਿੰਮ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਇਹ ਜਿਹੜਾ ਯਾਨੀ ਕਿ ਨਸ਼ੇਖੋਰ ਜੇਕਰ ਕੋਈ ਵੀ ਨਸ਼ਾ ਵੇਚਦਾ ਜਾਂ ਖਰੀਦਦਾ ਹੋਇਆ ਫੜਿਆ ਜਾਂਦਾ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਦੇ ਨਾਲ ਨਾਲ ਉਹਦਾ ਘਰ ਵੀ ਜਿਹੜਾ ਹੈ ਉਹਨੂੰ ਯਾਨੀ ਕਿ ਬੇਘਰ ਵੀ ਜਿਹੜਾ ਹੈ ਕਰ ਦਿੱਤਾ ਜਾਊਗਾ। ਸੋ ਬਿਲਕੁਲ ਇਸ ਗੱਲ ਕਰ ਲਈਏ ਇਹਨਾਂ ਦੋਨਾਂ ਵਿਅਕਤੀਆਂ ਦੀ ਤਾਂ ਕਿਸ ਤਰੀਕੇ ਨਾਲ ਇਹ ਵਪਾਰ ਜਿਹੜਾ ਇਹਨਾਂ ਵੱਲੋਂ ਚਲਾਇਆ ਜਾ ਰਿਹਾ ਸੀ ਕਿ ਆਪਣੇ ਘਰ ਦੀ ਅਲਮਾਰੀ ਦੇ ਵਿੱਚੋਂ ਇੱਕ ਰਾਹ, ਯਾਨੀ ਕਿ ਖੂਫੀਆ ਰਾਹ ਬਣਾ ਕੇ ਇੱਕ ਤਹਿਖਾਨੇ ਦੇ ਵਿੱਚ ਜਿਹੜਾ ਹੈ ਰੱਖਿਆ ਹੋਇਆ ਨਸ਼ਾ punjab police ਜਿਹੜੇ ਬਰਾਮਦ ਕਰ ਲੈਂਦੀ ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕਰਦੀ ਹੈ।
ਜ਼ੀਰਾ ਦੇ ਏਰੀਏ ਦੇ ਵਿੱਚ ਥਾਣਾ ਮੱਲਾਂ ਵਾਲੇ ਦੇ ਵਿੱਚ ਮੁਕੱਦਮਾ ਨੰਬਰ ਪੈਂਤੀ ਦਰਜ ਕੀਤਾ ਹੈ ਐਨਡੀਪੀਐਸ ਐਕਟ ਦਾ, ਜਿੱਥੇ ਪੰਜ ਸੌ ਗ੍ਰਾਮ ਅਫੀਮ, ਇੱਕ ਮੋਟਰਸਾਈਕਲ ਸਪਲੈਂਡਰ ਤੇ ਇਹ ਬਰਾਮਦ ਕੀਤੇ ਗਏ ਆ। ਉਹ ਗੁਰਪ੍ਰਤਾਪ ਸਿੰਘ ਪੁੱਤਰ ਗੁਰਮੁਖ ਸਿੰਘ ਤੇ ਰਛਪਾਲ ਸਿੰਘ ਉਰਫ ਪਾਲਾ ਅ, ਪੁੱਤਰ ਹਰਮੇਸ਼ ਸਿੰਘ, ਇਹ ਵਾਸੀ ਇੱਕ ਤਾਂ ਗੁਲਾਮੀ ਵਾਲੇ ਦਾ ਥਾਣਾ ਆਰਐਫਕੇ ਤੇ ਦੂਸਰਾ ਜਿਹੜਾ ਲੇਲੇ ਵਾਲਾ ਥਾਣਾ ਸਦਰ ਫਿਰੋਜ਼ਪੁਰ ਦਾ ਹੈ। ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਪੰਜ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ। ਇੱਥੇ ਇਹ ਦੱਸਣਯੋਗ ਹੈ ਵੀ ਜਦੋਂ ਇਹਦਾ ਆਪਾਂ ਘਰ ਦੇ ਵਿੱਚ ਬਾਅਦ ਦੇ ਵਿੱਚ ਸਰਚ ਕਰ ਰਹੇ ਸੀ ਆਫਟਰ ਰਿਕਵਰੀ, ਤਾਂ ਉੱਥੇ ਇਸਨੇ ਆਪਣੀ ਅਲਮਾਰੀ ਦੇ ਵਿੱਚ ਇੱਕ ਸੀਕ੍ਰੇਟ ਦਰਵਾਜ਼ਾ ਬਣਾਇਆ ਹੋਇਆ ਸੀ, ਜਿੱਥੋਂ ਥੱਲੇ ਪੌੜੀਆਂ ਉਤਰਦੀਆਂ ਸੀ। ਇੱਕ ਬੇਸਮੈਂਟ ਦੇ ਵਿੱਚ ਇੱਕ ਕਮਰਾ ਇਹਨੇ ਅ, ਬਣਾਇਆ ਹੋਇਆ ਸੀ, ਜਿੱਥੇ ਇਹ ਮੋਸਟ ਪ੍ਰੋਬੇਬਲੀ ਜਦੋਂ ਵੀ ਪੁਲਿਸ ਜੇ ਕੋਈ ਇਹਦੇ ਰੇਡ ਕਰੂਗੀ ਤਾਂ ਉੱਥੇ ਇਹ ਲੁਕ ਜਾਂਦਾ ਸੀ ਤਾਂ ਕਿ ਨਾ ਮਿਲੇ।
ਕੰਮ ਕੱਲਾ ਅਫੀਮ ਦਾ ਕਰਦਾ ਸੀ ਜਾਂ ਜੀ ਚਿੱਟੇ ਦਾ ਵੀ ਨਾਲ?
ਹੁਣ ਤੱਕ ਜਿਹੜਾ ਆਇਆ ਇਹ ਅਫੀਮ ਫੜੀ ਹੈ ਜੀ, ਬਾਕੀ ਜੇ ਕੋਈ ਹੋਰ ਸਾਹਮਣੇ ਆਇਆ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਪਰਚਾ ਪੁਰਚਾ ਹੈਗਾ ਜੀ ਪਹਿਲਾਂ ਇਹਦੇ ਤੇ ਕੋਈ?
ਇਹ ਪਹਿਲਾਂ ਪਰਚੇ ਦਾ ਹਜੇ ਮੈਂ ਉਹ ਚੈੱਕ ਕਰ ਲੈਣੇ ਜੀ, ਉਹ ਚੈੱਕ ਕਰ ਰਹੇ ਆ ਜੀ, ਇਨਵੈਸਟੀਗੇਸ਼ਨ ਕਰ ਰਹੇ ਆ।
ਲੱਗਦਾ।
ਬਿਲਕੁਲ ਹੋ ਸਕਦੇ ਜੀ, ਬਿਲਕੁਲ ਹੋ ਸਕਦੇ ਆ, ਕਿਉਂਕਿ ਜਿਹੜਾ ਇਹਨੇ ਇੰਨਾ ਅ, ਉਹਦੇ ਮਿਹਨਤ ਕਰਕੇ ਥੱਲੇ ਕਮਰਾ ਬਣਾਇਆ ਹੋਇਆ ਤੇ ਕੋਈ ਹੋਰ ਕਿਸੇ ਕੰਮ ਵਾਸਤੇ, ਪਰਪਸ ਵਾਸਤੇ ਤਾਂ ਨਹੀਂ ਆ ਉਹ, ਤੇ ਸੀਕ੍ਰੇਟ ਉਹਦਾ ਰਸਤਾ ਬਣਾਇਆ ਹੋਇਆ।